ਬੜਾ ਉਹਦੇ ਉੱਤੇ ਭਾਰ ਹੁੰਦਾ ਵੀ ਆ ਕੇ ਇਹ ਸਭ ਕੁਝ ਕਰੂਗਾ, ਪਰ ਉਹਦੀ ਜਦੋਂ ਡੈੱਡ ਬੋਡੀ ਆਉਂਦੀ ਹੈ ਅਗਨੀਵੀਰ ਦੇ ਨਾਂ ਤੇ, ਤੇ ਫਿਰ ਉਹਨੂੰ ਸਲਾਮੀ ਨਹੀਂ ਦਿੱਤੀ ਜਾਂਦੀ ਤੇ ਫਿਰ ਉਹਨੂੰ ਖੱਜਲ ਖੁਆਰੀ ਮਿਲਦੀ ਹੈ। ਤੇ ਤੁਸੀਂ ਇਹ ਦੇਖੋ ਨਾ, ਮਾਵਾਂ ਤੇ ਕੀ ਬੀਤਦੀ ਹੋਣੀ ਹੈ। ਤਾਂ ਭਰਾਵੋ, ਤਾਨਾਸ਼ਾਹੀ ਇਹ ਸਰਕਾਰ ਹੈ। ਮੈਂ ਸੋਚੋ ਬਹੁਤਾ ਚਿਰ ਨਹੀਂ ਲੈਂਦਾ, ਦੋ ਮਿੰਟ ਲਾਉਂਗਾ। ਆ ਪਿੱਛੇ ਜੇ ਹੁਣ ਅਗਨੀਵੀਰ ਫੇਰ ਸ਼ਹੀਦ ਹੋਇਆ, ਤਿੰਨ ਭੈਣਾਂ ਦਾ ਇਕੱਲਾ ਭਾਈ, ਇਹਨਾਂ ਨੇ ਫੇਰ ਨਹੀਂ ਸਲਾਮੀ ਦਿੱਤੀ। ਤੁਸੀਂ ਇਹ ਦੱਸੋ, ਵਰਦੀ ਇੱਕ, ਹਥਿਆਰ ਇੱਕ, ਦੇਸ਼ ਦੇ ਲਈ ਮਰਨ ਪੰਜਾਬੀ ਤੇ ਸਲਾਮੀ ਦੇਣ ਆਉਣ, ਇਹ ਕਿੱਥੋਂ ਦਾ ਸਿਧਾਂਤ ਲਿਖਿਆ? ਆ ਲੜਕੀਆਂ ਬੈਠੀਆਂ ਬੈਠ ਕੋਰਸ ਦੀਆਂ, ਪੁੱਛੋ ਕਿੰਨਾ ਚੌਵੀ ਚੌਵੀ ਘੰਟੇ ਨੌਂ ਤੋਂ ਪੰਜ ਜਿਹੜਾ ਸਿਵਲ ਦਾ ਬੰਦਾ, ਨੌਂ ਤੋਂ ਪੰਜ ਆਫਿਸ ਟਾਈਮ ਹੈ। ਸਾਡਾ ਕੋਈ ਟਾਈਮ ਨਹੀਂ ਸੀ, ਕੋਈ ਟਾਈਮ ਟੇਬਲ ਨਹੀਂ। ਆ ਪੁਲਿਸ ਵਾਲੇ ਭਰਾ ਖੜੇ ਆ, ਰੋਟੀ ਖਾ ਲਈ ਤਾਂ ਠੀਕ ਹੈ, ਨਹੀਂ ਤਾਂ ਬੋਤਲ ਚੱਕੀ, ਪਾਣੀ ਪੀ ਲਿਆ, ਟਾਈਮ ਪਾਸ ਹੋ ਗਿਆ। ਤਾਂ ਇਹ ਕੌਣ ਕਰ ਰਿਹਾ? ਸੈਂਟਰ ਦੀ ਸਰਕਾਰ। ਇੱਕ ਕਰੋੜ ਰੁਪਇਆ ਸਰਦਾਰ ਭਗਵੰਤ ਸਿੰਘ ਮਾਨ ਦੇ ਰਿਹਾ। ਉਹ ਕਹਿੰਦਾ, ਭਾਈ ਭਾਵੇਂ ਚਾਰ ਸਾਲ ਨੌਕਰੀ ਕੀਤੀ ਹੈ, ਭਾਵੇਂ ਛੇ ਮਹੀਨੇ ਨੌਕਰੀ ਕੀਤੀ ਹੈ, ਸਾਡੇ ਵਾਸਤੇ ਤਾਂ ਉਹ ਸ਼ਹੀਦ ਹੈ, ਅਸੀਂ ਉਹਨੂੰ ਇੱਕ ਕਰੋੜ ਰੁਪਇਆ ਦੇਵਾਂਗੇ, ਤੇ ਉਹ ਦੇ ਕੇ ਵੀ ਆਉਂਦਾ। ਪਰ ਮੈਂ ਸੋਚਦੇ ਤੇ ਇੱਕ ਸਵਾਲ ਛੱਡਦਾ, ਸਵਾਲੀਆ ਚਿੰਨ੍ਹ ਲਾਉਣਾ। ਸਵਾਲੀਆ ਚਿੰਨ੍ਹ ਕੀ ਹੈ? ਪਚੱਤਰ ਸਾਲਾਂ ਦੀ ਗੰਦਗੀ, ਉੱਨੀ ਸਾਲ ਅਕਾਲੀ ਦਲ ਨੇ ਰਾਜ ਕੀਤਾ, ਪੱਚੀ ਸਾਲ ਕਾਂਗਰਸ ਨੇ ਰਾਜ ਕੀਤਾ, ਕਦੇ ਆਵਾਜ਼ ਉਠਾਈ ਨਾ ਹੁਣ ਵੀ ਭਾਈ ਅਗਨੀਵੀਰ ਵਾਲਾ ਜਿਹੜਾ ਭਰਤੀ ਵਾਲਾ ਮੁੱਦਾ ਹੈ, ਇਹ ਬਹੁਤ ਗਲਤ ਹੈ? ਇਹ ਤਾਂ ਸਿਰਫ ਮਾਨ ਸਾਹਿਬ ਦੀਆਂ ਲੱਤਾਂ ਖਿੱਚਣ ਜਾਣਦੇ ਆ। ਅਸੀਂ ਮੰਨਦੇ ਹਾਂ ਲੋਕਤੰਤਰ ਦੇ ਵਿੱਚ ਹਰੇਕ ਬੰਦੇ ਨੂੰ ਗੱਲ ਕਹਿਣ ਦਾ ਹੱਕ ਹੈ, ਉਹ ਪਰ ਜਿੱਥੇ ਮਾਵਾਂ ਦੀ ਗੱਲ ਆ ਜੇ, ਮਾਵਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਤੁਸੀਂ ਕਿਉਂ ਨਹੀਂ ਆਵਾਜ਼ ਉਠਾਉਂਦੇ? ਕੱਲਾ ਇਹ ਆਪਣਾ ਦੇਸ਼ ਦਾ ਜਿਹੜਾ ਪ੍ਰਧਾਨ ਮੰਤਰੀ ਹੈ, ਜਿਹੜਾ ਅਡਾਨੀਆਂ ਦਾ ਗੁਲਾਮ ਹੈ, ਤੁਸੀਂ ਉਹਨੂੰ ਪੁੱਛ ਕੇ ਦੇਖੋ ਵੀ ਇੱਕ ਮਾਂ ਦਾ ਬੱਚਾ ਸ਼ਹੀਦ ਹੋ ਜਾਂਦਾ ਹੈ, ਸ਼ਹੀਦ ਤਾਂ ਸ਼ਹੀਦ ਹੀ ਹੈ ਨਾ। ਪਰ ਨਹੀਂ, ਇਹਨਾਂ ਦਾ ਮੂੰਹ ਨਹੀਂ ਖੁੱਲਦਾ। ਬੀਬਾ ਹਰਸਿਮਰਤ ਕੌਰ ਹੈ, ਕਹਿੰਦੀ ਜੀ ਮੈਂ ਫੂਡ ਪ੍ਰੋਸੈਸ ਦੀ ਮੰਤਰੀ ਰਹੀ। ਤੁਸੀਂ ਐਂ ਦੱਸੋ, ਕਿਹੜੇ ਪਿੰਡਾਂ ਦੇ ਵਿੱਚ ਆਪਣੇ ਕਿੰਨੂਆਂ ਦੇ ਬਾਗ ਲੱਗ ਗਏ? ਲੱਗ ਗਏ ਬਾਈ? ਕੋਈ ਬਾਗ ਨਹੀਂ ਲੱਗਿਆ। ਪਚੱਤਰ ਹਜ਼ਾਰ ਕਰੋੜ ਰੁਪਇਆ, ਤਿੰਨ ਸਾਲ ਮੰਤਰੀ ਰਹਿ ਗਈ, ਪਰ ਕੋਈ ਨਹੀਂ ਆਇਆ। ਇੱਕ ਮਿੰਟ ਬਾਈ ਜਾਨਾ, ਇੱਕ ਮਿੰਟ। ਪਚੱਤਰ ਹਜ਼ਾਰ ਕਰੋੜ ਰੁਪਇਆ ਆਇਆ, ਆਪਾਂ ਨੂੰ ਕੋਈ ਹਿਸਾਬ ਨਹੀਂ ਦਿੱਤਾ। ਆਪਾਂ ਤਾਂ ਇੱਥੇ ਵੀ ਠੱਗੇ ਗਏ। ਮੇਰੀਆਂ ਮਾਵਾਂ ਜਜ਼ਬਾਤੀ ਹੋ ਕੇ ਉਹਦੇ ਵਾਸਤੇ ਦੋ ਦੋ ਹਜ਼ਾਰ ਦੀਆਂ ਚੁੰਨੀਆਂ ਲਾਉਂਦੀਆਂ, ਉਹ ਦੋ ਹਜ਼ਾਰ ਵਾਲੀ ਲੈ ਜਾਂਦੀ, ਸਾਨੂੰ ਢਾਈ ਸੌ ਵਾਲੀ ਦੇ ਜਾਂਦੀ। ਆਪਾਂ ਤਾਂ ਉੱਥੇ ਵੀ ਲੁੱਟੇ ਗਏ। ਤਾਂ ਇਸ ਕਰਕੇ ਭਰਾਵੋ, ਜਦੋਂ ਵੀ ਤੁਸੀਂ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰ ਰਹੇ ਹੋ, ਪਹਿਲਾਂ ਬੱਚਿਆਂ ਦਾ ਚਿਹਰਾ ਦੇਖੋ।
ਤੁਸੀਂ ਐਂ ਦੇਖੋ, ਕੱਲਾ ਕੱਲਾ ਬੱਚਾ ਹੈ, ਇਹਨਾਂ ਦੀਆਂ ਨਲਾਇਕੀਆਂ ਕਰਕੇ ਕੋਈ ਬੱਚਾ ਕੈਨੇਡਾ, ਕੋਈ ਆਸਟ੍ਰੇਲੀਆ। ਸਵੇਰੇ ਜਦੋਂ ਮਾਂ ਉੱਠਦੀ ਹੈ ਰਸੋਈ ਦੇ ਵਿੱਚੋਂ, ਚਾਰ ਵਜੇ ਚਾਹ ਬਣਾਉਂਦੀ ਹੈ, ਹਰੇਕ ਮਾਂ ਦੇ ਅੱਖਾਂ ਦੇ ਵਿੱਚ ਹੰਝੂ ਹੈ। ਦਸ ਹਜ਼ਾਰ ਕਿਲੋਮੀਟਰ ਤੇ ਬੱਚਾ ਭੇਜਣਾ ਖਾਲਾ ਜੀ ਦਾ ਵਾਲਾ ਨਹੀਂ, ਪਰ ਆਪਣੀ ਮਜਬੂਰੀ ਹੈ। ਲੋਕਾਂ ਕਹਿੰਦੇ ਕਹਿੰਦੇ ਨਹੀਂ ਮੇਰਾ ਬੱਚਾ ਕੈਨੇਡਾ ਹੈ, ਪਰ ਨਹੀਂ, ਹਰੇਕ ਦੇ ਹੰਝੂ ਅੱਖਾਂ ਦੇ ਵਿੱਚ ਨੇ। ਤਾਂ ਇਸ ਕਰਕੇ ਭਰਾਵੋ, ਮਾਨ ਸਾਹਿਬ ਦੀ ਇਹ ਸੋਚ ਹੈ, ਮਾਨ ਸਾਹਿਬ ਪੰਜਾਬ ਨੂੰ ਲੈ ਕੇ ਚੱਲੇ ਆ। ਤਿੰਨ ਸਾਲ ਪਏ ਨੇ, ਜੇ ਅਸੀਂ ਤੁਹਾਡੇ ਵਾਅਦੇ ਪੂਰੇ ਕਰਤੇ, ਗਰੰਟੀਆਂ ਪੂਰੀਆਂ ਕਰਤੀਆਂ ਤਾਂ ਵੋਟ ਪਾ ਦਿਓ, ਨਹੀਂ ਛਿੱਤਰ ਲਾ ਲਿਓ। ਅਸੀਂ ਇਹੀ ਕਹਿ ਰਹੇ ਹਾਂ। ਦੂਸਰਾ, ਤੁਸੀਂ ਐ ਲਾ ਲਓ, ਪੰਜਾਬ ਦੇ ਵਿੱਚ ਚੌਦਾਂ ਟੋਲ ਪਲਾਜ਼ੇ ਬੰਦ ਕਰਤੇ, ਚੌਦਾਂ ਟੋਲ ਪਲਾ- ਪਲਾਜ਼ੇ ਬੰਦ ਕਰਤੇ। ਉਹਨਾਂ ਗੱਡੀ ਤੇਲ ਨਹੀਂ ਖਾਂਦੀ ਜਿੰਨੇ ਟੋਲ ਪਲਾਜ਼ੇ ਵਾਲੇ ਲੈ ਜਾਂਦੇ ਸੀ। ਤਾਂ ਇਹ ਕਰਕੇ ਭਰਾਵੋ, ਤੁਸੀਂ ਸਾਡੀ ਹੱਥ ਜੋੜ ਕੇ ਬੇਨਤੀ ਹੈ, ਤੁਹਾਡੇ ਕੋਲੇ ਚੱਲ ਕੇ ਆਏ ਆ। ਜੇ ਸਾਡਾ ਤੁਹਾਨੂੰ ਕੰਮ ਚੰਗਾ ਲੱਗਦਾ ਹੈ, ਸਾਡਾ ਸੁਭਾਅ ਚੰਗਾ ਲੱਗਦਾ ਹੈ, ਤੁਹਾਨੂੰ ਮੈਂ ਪਰਸੋਂ ਦੀ ਗੱਲ ਕਰਦਾ ਜੱਸੇ ਜੀ, ਮੈਂ ਇੱਥੋਂ ਸੁਨਾਮ ਨੂੰ ਜਾ ਰਿਹਾ, ਸਾਰਿਆਂ ਨੇ ਵੀਡੀਓ ਦੇਖੀ ਹੈ, ਚਾਨਣ ਨੇ ਵੀ ਵੀਡੀਓ ਦੇਖੀ ਹੈ। ਜਾਂਦੇ ਜਾਂਦੇ ਸ਼ਰਤ ਲਾ ਲਈ, ਕਹਿੰਦੇ ਸੀਐਮ ਸਾਹਿਬ ਆਇਆ, ਉੱਭਾ ਸਾਹਿਬ ਗੱਡੀ ਰੋਕ ਕੇ ਦਿਖਾਓ। ਤੇ ਮੈਂ ਮਾਨ ਸਾਹਿਬ ਨੂੰ ਹੱਥ ਦਿੱਤਾ ਤੇ ਕਾਫਲਾ ਰੁਕ ਗਿਆ ਗੱਡੀਆਂ ਦਾ। ਇਹਨੂੰ ਕਹਿੰਦੇ ਆ ਮੁੱਖ ਮੰਤਰੀ ਪੰਜਾਬ। ਮੈਂ ਹੱਥ ਦਿੱਤਾ, ਗੱਡੀ ਰੋਕੀ, ਕਹਿੰਦਾ ਕੀ ਪ੍ਰੋਬਲਮ ਹੈ? ਮੈਂ ਜੀ ਕੋਈ ਪ੍ਰੋਬਲਮ ਨਹੀਂ, ਸਾਡੀ ਤਾਂ ਇਹੀ ਸ਼ਰਤ ਲੱਗੀ ਵੀ ਮਾਨ ਸਾਹਿਬ ਨੂੰ ਰੋਕ ਕੇ ਦਿਖਾਓ। ਤਾਂ ਇਸ ਕਰਕੇ ਆਮ ਘਰਾਂ ਦਾ ਮੁੰਡਾ ਹੈ, ਪੰਜਾਬ ਤੇ ਪੰਜਾਬੀਅਤ ਨੂੰ ਪਿਆਰ ਪਿਆਰ ਕਰਨ ਵਾਲਾ ਇਨਸਾਨ ਹੈ। ਉਹਦੀਆਂ ਗੱਲਾਂ ਤੇ ਜੇ।